Peera Fakira Di Nagri channel ਤੇ ਅੱਜ ਇੱਕ ਬਾਕਮਾਲ ਕਲਮਾ ਲੈ ਕੇ ਹਾਜ਼ਰ ਹੋਏ ਹਾਂ। ਇਹ ਇੱਕ ਚੁੜੇਲ ਦਾ ਕਲਮਾ ਹੈ, ਚੁੜੇਲ ਨੂੰ ਬਸ ਕਰਨੇ ਦਾ ਕਲਮਾ ਹੈ। ਚੁੜੇਲ ਨੂੰ ਬਸ ਕਰਨੇ ਤੋਂ ਬਾਅਦ ਚੁੜੇਲ ਨੂੰ ਭੇਜ ਕੇ, ਚੁੜੇਲ ਨੂੰ ਕਿਸੇ ਨੂੰ ਵੀ ਲਾ ਕੇ, ਜਿਹਨੂੰ ਵੀ ਤੁਸੀਂ ਬਸ ਕਰਨਾ ਚਾਹੋਗੇ ਉਹਨੂੰ ਬਸ ਕਰ ਸਕਦੇ ਹੋ। ਚੁੜੇਲ ਲਾ ਕੇ ਵਸ਼ੀਕਰਨ ਕਰਨ ਵਾਲਾ ਇਹ ਢਾਈਆ ਮੰਤਰ ਹੈ। ਚੁੜੇਲ ਨੂੰ ਭੇਜ ਕੇ, ਚੁੜੇਲ ਨੂੰ ਕਿਸੇ ਤੇ ਲਾ ਕੇ ਤੁਸੀਂ ਕਿਸੇ ਨੂੰ ਵੀ ਆਪਣੇ ਵੱਸ ਦੇ ਵਿੱਚ ਕਰ ਸਕਦੇ ਹੋ। ਦੋਸਤੋ, ਇਸ ਮੰਤਰ ਨੂੰ ਸਿੱਧ ਕਰਨੇ ਦੀ ਪਹਿਲਾਂ ਵਿਧੀ ਸਮਝ ਲਈਏ, ਉਸ ਤੋਂ ਬਾਅਦ ਫਿਰ ਉਹ ਮੰਤਰ ਦੱਸਾਂਗਾ। ਇਸ ਮੰਤਰ ਨੂੰ ਸਿੱਧ ਕਰਨੇ ਦੇ ਲਈ ਇੱਕ ਤਾਂ ਇਹ ਹੈ ਕਿ ਬਿਲਕੁਲ ਇਕਾਂਤ ਜਗ੍ਹਾ ਹੋਣੀ ਚਾਹੀਦੀ, ਜਿੱਥੇ ਕੋਈ ਵੀ ਆਉਂਦਾ ਜਾਂਦਾ ਨਹੀਂ ਹੋਣਾ ਚਾਹੀਦਾ। ਰਾਤ ਦੇ ਟਾਈਮ ਇਸ ਮੰਤਰ ਦਾ ਜਾਪ ਰੋਜ਼ਾਨਾ ਇੱਕ ਹਜ਼ਾਰ ਦਫਾ ਹੋਣਾ ਚਾਹੀਦਾ ਔਰ ਇਹ ਵੀ ਜ਼ਰੂਰੀ ਹੈ ਕਿ ਲਗਾਤਾਰ ਇਕਤਾਲੀ ਦਿਨ ਇਹਦਾ ਤੁਹਾਨੂੰ ਜਾਪ ਕਰਨਾ ਪਵੇਗਾ। ਇਕਤਾਲੀ ਦਿਨਾਂ ਦੇ ਵਿੱਚ ਹੀ ਇਸ ਮੰਤਰ ਨੂੰ ਤੁਸੀਂ ਸਿੱਧ ਕਰ ਸਕਦੇ ਆ ਔਰ ਸਿੱਧ ਹੋ ਗਿਆ ਤਾਂ ਚੁੜੇਲ ਨੂੰ ਭੇਜ ਕੇ ਕਿਸੇ ਨੂੰ ਵੀ ਆਪਣੇ ਵੱਸ ਦੇ ਵਿੱਚ ਕਰ ਸਕਦੇ ਆ। ਇਹ ਚੁੜੇਲ ਲਾ ਕੇ ਵਸ਼ੀਕਰਨ ਕਰਨ ਵਾਲਾ ਹੀ ਇੱਕ ਢਾਈਆ ਕਲਾਮ ਹੈ, ਇੱਕ ਢਾਈਆ ਮੰਤਰ ਹੈ। ਕੀ ਕੀ ਆਪਾਂ ਨੂੰ ਭੋਗ ਪ੍ਰਸ਼ਾਦ ਚਾਹੀਦਾ ਹੈ, ਕੀ ਕੀ ਸਮਾਨ ਰੱਖਣਾ ਹੈ। ਸਭ ਤੋਂ ਪਹਿਲਾਂ ਸਾਫ਼ ਪਾਕ ਕੱਪੜੇ ਪਾ ਕੇ, ਇਤਰ ਛਿੜਕ ਕੇ, ਆਸਣ ਤੇ ਬੈਠ ਕੇ, ਪੰਜ ਅਗਰਬੱਤੀਆਂ ਲਾ ਕੇ ਪਾਠ ਸ਼ੁਰੂ ਕਰਨਾ ਹੈ। ਕੋਲ ਜਿਹੜਾ ਜਿਹੜਾ ਸਮਾਨ ਰੱਖਣਾ ਉਹ ਉਹ ਇਸ ਤਰ੍ਹਾਂ ਹੈ। ਕੋਲ ਰੱਖਣ ਵਾਲਾ ਸਮਾਨ ਪੰਜ ਲੱਡੂ, ਪੰਜ ਟੌਫੀਆਂ, ਪੰਜ ਪਤਾਸੇ, ਪੰਜ ਚੋਕਲੇਟ ਰੱਖਣੇ ਆ। ਇਹ ਸਾਰਾ ਸਮਾਨ ਰੋਜ਼ਾਨਾ ਰੱਖੋਗੇ ਤਾਂ ਬਹੁਤ ਵਧੀਆ ਗੱਲ ਆ, ਲੇਕਿਨ ਇਹ ਜੋ ਵੀ ਪੰਜ ਲੱਡੂ, ਪੰਜ ਪਤਾਸੇ, ਪੰਜ ਟੌਫੀਆਂ, ਪੰਜ ਚੋਕਲੇਟ, ਇਹ ਸਾਰਾ ਸਮਾਨ ਤੁਰੰਤ ਪਾਠ ਕਰਨੇ ਤੋਂ ਬਾਅਦ ਉਸੇ ਵੇਲੇ ਇਸ ਸਮਾਨ ਨੂੰ ਉਜਾੜ ਦੇ ਵਿੱਚ ਜਾਂ ਕਿਸੇ ਪਿੱਪਲ ਦੇ ਦਰਖਤ ਦੇ ਥੱਲੇ ਜਾਂ ਫਿਰ ਕਿਸੇ ਬੋਹੜ ਦੇ ਦਰਖਤ ਦੇ ਥੱਲੇ ਜਾਂ ਫਿਰ ਕਿਤੇ ਉਜਾੜ ਦੇ ਵਿੱਚ ਰੋਜ਼ਾਨਾ ਪਾਠ ਕਰਨੇ ਤੋਂ ਬਾਅਦ ਛੱਡਣਾ ਪੈਣਾ ਹੈ।
ਜ਼ਰੂਰੀ ਆ। ਜੇਕਰ ਤੁਸੀਂ ਰੋਜ਼ਾਨਾ ਇਹ ਸਮਾਨ ਨਹੀਂ ਦੇ ਸਕਦੇ, ਨਹੀਂ ਰੱਖ ਸਕਦੇ, ਤਾਂ ਫਿਰ ਇਸ ਤਰ੍ਹਾਂ ਵੀ ਕਰ ਸਕਦੇ ਹਾਂ ਕਿ ਪਹਿਲੇ ਦਿਨ ਅਤੇ ਆਖਰੀ ਦਿਨ ਇਹ ਸਾਰਾ ਸਮਾਨ ਰੱਖ ਕੇ ਤੁਸੀਂ ਪਾਠ ਕਰਨਾ। ਪਹਿਲੇ ਦਿਨ ਵੀ ਪਾਠ ਕਰਨੇ ਤੋਂ ਬਾਅਦ ਉਸੇ ਵੇਲੇ ਬਾਹਰ ਛੱਡ ਕੇ ਆਉਣਾ ਔਰ ਆਖਰੀ ਦਿਨ ਵੀ ਇਹ ਸਾਰਾ ਸਮਾਨ ਜੋ ਰੱਖਿਆ ਹੋਣਾ ਉਹਨੂੰ ਬਾਹਰ ਛੱਡ ਕੇ ਆਉਣਾ। ਇਕਤਾਲੀ ਦਿਨ ਦੇ ਵਿੱਚ ਵਿੱਚ ਇਹ ਜਿਹੜਾ ਤੁਸੀਂ ਚੁੜੇਲ ਨੂੰ ਸਿੱਧ ਕਰੋਗੇ, ਤੁਹਾਨੂੰ ਦਰਸ਼ਨ ਹੋਣ ਲੱਗ ਪਵੇਗੀ, ਤੁਹਾਡੇ ਕੋਲ ਆਉਣ ਲੱਗ ਪਵੇਗੀ, ਤੁਹਾਡੇ ਕੋਲ ਪਹੁੰਚਣ ਲੱਗ ਪਵੇਗੀ ਔਰ ਜਿਹਦੇ ਵੱਲ ਵੀ ਤੁਸੀਂ ਇਸ਼ਾਰਾ ਕਰੋਗੇ ਉਹੀ ਕੰਮ ਇਹ ਕਰੇਗੀ। ਤੁਹਾਡੇ ਹਰ ਕੰਮਕਾਰ ਦੇ ਵਿੱਚ ਤੁਹਾਡਾ ਕਹਿਣਾ ਮੰਨ ਕੇ ਚੱਲੇਗੀ, ਜਿੱਥੇ ਵੀ ਤੁਸੀਂ ਭੇਜੋਗੇ ਉੱਥੇ ਹੀ ਜਾਵੇਗੀ। ਸੋ ਦੋਸਤੋ, ਹੁਣ ਉਹ ਜਿਹੜਾ ਮੰਤਰ ਹੈ, ਉਹ ਜਿਹੜਾ ਕਲਮਾ, ਉਹ ਪਾਠ ਹੈ, ਉਸ ਵੱਲ ਨੂੰ ਤੁਰੀਏ, ਉਹ ਪਾਠ ਕੀ ਹੈ। ਲੇਕਿਨ ਉਸ ਤੋਂ ਪਹਿਲਾਂ ਇੱਕ ਸਤਿਕਾਰਯੋਗ ਵੀਰਾਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ। ਸੋ ਦੋਸਤੋ, ਦੱਸੀ ਹੋਈ ਵਿਧੀ ਦੇ ਅਨੁਸਾਰ ਹੀ ਇਸ ਮੰਤਰ ਦਾ ਜਾਪ ਬਿਲਕੁਲ ਚੰਗੀ ਤਰ੍ਹਾਂ ਨਿੱਤ ਇੱਕ ਹਜ਼ਾਰ ਵਾਰੀ ਪਾਠ ਇਹ ਹੋਣਾ ਚਾਹੀਦਾ। ਇਕਤਾਲੀ ਦਿਨ ਦੇ ਵਿੱਚ ਇਹ ਸਿੱਧੀ ਤੁਹਾਨੂੰ ਪ੍ਰਾਪਤ ਹੋ ਜਾਵੇਗੀ। ਸੋ ਦੋਸਤੋ, ਹੁਣ ਆਪਾਂ ਉਸ ਮੰਤਰ ਪਾਠ ਵੱਲ ਚੱਲੀਏ। ਉਹ ਮੰਤਰ, ਉਹ ਪਾਠ ਇਸ ਤਰ੍ਹਾਂ ਹੈ। ਆਵੀਂ ਭਾਨੀ ਜਾਵੀਂ ਭਾਨੀ, ਰੜੇ ਧੂੜ ਧਮਾਵੀਂ ਭਾਨੀ, ਫਲਾਨੀ ਨੂੰ ਘੇਰ ਲਿਆਵੀਂ ਭਾਨੀ। ਜੇ ਭਾਈ ਮਰਦ ਨੇ ਕਰਨਾ ਤਾਂ ਫਲਾਨੀ ਕਹਿਣਾ, ਜੇ ਔਰਤ ਨੇ ਕਰਨਾ ਤਾਂ ਫਲਾਨਾ ਕਹਿਣਾ। ਇਹ ਮੰਤਰ ਹੈ। ਇਸ ਮੰਤਰ ਨੂੰ ਮੈਂ ਦੁਬਾਰਾ ਰਿਪੀਟ ਕਰ ਦਿੰਦਾ ਹਾਂ। ਆਵੀਂ ਭਾਨੀ ਜਾਵੀਂ ਭਾਨੀ, ਰੜੇ ਧੂੜ ਧਮਾਵੀਂ ਭਾਨੀ, ਫਲਾਨੇ ਨੂੰ ਘੇਰ ਲਿਆਵੀਂ ਭਾਨੀ। ਦੋਸਤੋ, ਇਹ ਇਹ ਮੰਤਰ ਪਾਠ ਹੈ ਜਿਸ ਨੂੰ ਤੁਸੀਂ ਇਕਤਾਲੀ ਦਿਨ ਦੇ ਵਿੱਚ ਸਿੱਧ ਕਰਨਾ ਹੈ। ਜੋ ਜੋ ਭੋਗ ਪ੍ਰਸ਼ਾਦ ਦੱਸਿਆ ਹੈ ਉਹ ਜ਼ਰੂਰ ਰੱਖਣਾ ਹੈ। ਪੂਰੀ ਨੇਕ ਨੀਤੀ ਦੇ ਨਾਲ ਸਾਫ਼ ਪਾਕ ਰਹਿ ਕੇ ਇਕਤਾਲੀ ਦਿਨ ਹੀ ਇਸ ਦਾ ਮੰਤਰ ਜਾਪ ਕਰਨਾ ਹੈ ਤਾਂ ਸਿੱਧ ਹੋ ਜਾਵੇਗਾ। ਸੋ ਦੋਸਤੋ, ਜਿਹੜੇ ਮੇਰੇ ਸਤਿਕਾਰਯੋਗ ਵੀਰ ਇਸ ਚੈਨਲ 'ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਲਾਈਕ ਕਰਨੀ ਆ ਅਤੇ ਜਲਦ ਹੀ ਕਿਸੇ ਨਵੇਂ ਮੰਤਰ ਕਲਮੇ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।